ਕਣਕ ਦੇ ਖੇਤਾਂ ਦੇ ਵਿੱਚ ਨਾੜ ਨੂੰ ਲੱਗੀ ਅੱਗ ਨੇ ਇੱਕ ਗਰੀਬ ਕਿਸਾਨ ਦਾ ਕਾਫੀ ਨੁਕਸਾਨ ਕੀਤਾ ਹੈ। ਦਰਅਸਲ ਇੱਕ ਕਿਸਾਨ ਦੇ ਵੱਲੋਂ 110 ਟਰਾਲੀਆਂ ਤੂੜੀ ਲਿਆ ਕੇ ਰੱਖੀ ਹੋਈ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਇੱਕ ਕਿਸਾਨ ਦੇ ਵੱਲੋਂ ਆਪਣੀ ਕਣਕ ਦੇ ਖੇਤਾਂ ਦੀ ਨਾੜ ਨੂੰ ਜਦੋਂ ਅੱਗ ਲਗਾਈ ਗਈ ਤਾਂ ਉਹ ਅੱਗ ਹੀ ਇੰਨੀ ਭਿਆਨਕ ਹੋ ਜਾਂਦੀ ਹੈ, ਇੰਨੀ ਅੱਗ ਫੈਲ ਜਾਂਦੀ ਹੈ ਕਿ ਦੇਖਦੇ ਹੀ ਦੇਖਦੇ ਉਹ ਤੂੜੀ ਨੂੰ ਅੱਗ ਪੈ ਜਾਂਦੀ ਹੈ, ਜਿਸ ਦੇ ਕਾਰਨ ਭਿਆਨਕ ਅੱਗ ਉੱਥੋਂ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ। ਜਦੋਂ ਉਸ ਕਿਸਾਨ ਤੱਕ ਇਸ ਬਾਰੇ ਖਬਰ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਫਾਇਰ ਬ੍ਰਿਗੇਡ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਉਸ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਉਸ ਦੀ ਤੂੜੀ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ, ਜਿਸ ਦੇ ਕਾਰਨ ਉਸ ਨੂੰ ਕਾਫੀ ਨੁਕਸਾਨ ਪਹੁੰਚਿਆ। ਦੱਸਦੇ ਕਿ ਇਹ ਘਟਨਾ ਗੁਰਦਾਸਪੁਰ ਦੇ ਪਿੰਡ ਸਰਾਹੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕਿਸਾਨ ਦੇ ਵੱਲੋਂ 110 ਟਰਾਲੀਆਂ ਤੂੜੀ ਮੁੱਲ ਲਈ ਹੋਈ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੇ ਖੇਤਾਂ ਦੇ ਵਿੱਚ ਰੱਖੀ ਸੀ ਤੇ ਨਾਲ ਦੇ ਪਾਸੇ ਹੀ ਇੱਕ ਕਿਸਾਨ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਨਾੜ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਉਸ ਦੇ ਵੱਲੋਂ ਅੱਗ ਲਗਾਈ ਗਈ, ਵੇਖਦੇ ਹੀ ਵੇਖਦੇ ਉਹ ਅੱਗ ਜਿਹੜੀ ਹੈ ਤੂੜੀ ਤੱਕ ਵੀ ਪਹੁੰਚ ਬਣਾਉਂਦੀ ਹੈ। ਤੂੜੀ ਨੂੰ ਅੱਗ ਲੱਗਣ ਦੇ ਕਾਰਨ ਭਿਆਨਕ ਲਪਟਾਂ ਉਸ ਦੇ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਦੇ ਨਾਲ ਉਸ ਕਿਸਾਨ ਨੂੰ ਕਾਫੀ ਨੁਕਸਾਨ ਪਹੁੰਚਿਆ ਤੇ ਇਸ ਦੇ ਚੱਲਦੇ ਉਸ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪਿੰਡ ਵਾਸੀ ਵੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ। ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਪਰ ਜਦ ਤੱਕ ਉਸ ਅੱਗ ਦੇ ਉੱਪਰ ਕਾਬੂ ਪਾਇਆ ਤਦ ਤੱਕ ਉਸ ਕਿਸਾਨ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕਿਸਾਨ ਕੀ ਜਾਣਕਾਰੀ ਦੇ ਰਹੇ ਹਨ।
ਸਾਡੇ ਵੀਰ ਜੀ ਮਾਤਰ ਕਿਸਾਨ ਨੇ, ਇਹਨਾਂ ਨੇ ਤੂੜੀ ਦੀ 100 ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ 2 ਕਿੱਲੇ ਪੈਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ, ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲੋਂ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਉਹ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ।
ਤੇ ਕੀ ਮੰਗ ਕਰਨਾ ਚਾਹੁੰਦੇ ਹੋ?
ਫਾਇਰ ਬ੍ਰਿਗੇਡ ਵੀ ਆਈ ਆ ਮੌਕੇ ਤੇ ਹੀ।
ਹਾਂਜੀ। ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਕਣਕ ਦੇ ਖੇਤਾਂ ਦੇ ਵਿੱਚ ਨਾੜ ਨੂੰ ਲੱਗੀ ਅੱਗ ਨੇ ਇੱਕ ਗਰੀਬ ਕਿਸਾਨ ਦਾ ਕਾਫੀ ਨੁਕਸਾਨ ਕੀਤਾ ਹੈ। ਦਰਅਸਲ ਇੱਕ ਕਿਸਾਨ ਦੇ ਵੱਲੋਂ 110 ਟਰਾਲੀਆਂ ਤੂੜੀ ਲਿਆ ਕੇ ਰੱਖੀ ਹੋਈ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਇੱਕ ਕਿਸਾਨ ਦੇ ਵੱਲੋਂ ਆਪਣੀ ਕਣਕ ਦੇ ਖੇਤਾਂ ਦੀ ਨਾੜ ਨੂੰ ਜਦੋਂ ਅੱਗ ਲਗਾਈ ਗਈ ਤਾਂ ਉਹ ਅੱਗ ਹੀ ਇੰਨੀ ਭਿਆਨਕ ਹੋ ਜਾਂਦੀ ਹੈ, ਇੰਨੀ ਅੱਗ ਫੈਲ ਜਾਂਦੀ ਹੈ ਕਿ ਦੇਖਦੇ ਹੀ ਦੇਖਦੇ ਉਹ ਤੂੜੀ ਨੂੰ ਅੱਗ ਪੈ ਜਾਂਦੀ ਹੈ, ਜਿਸ ਦੇ ਕਾਰਨ ਭਿਆਨਕ ਅੱਗ ਉੱਥੋਂ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਅੱਗ ਦੀਆਂ ਲਪਟਾਂ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ। ਜਦੋਂ ਉਸ ਕਿਸਾਨ ਤੱਕ ਇਸ ਬਾਰੇ ਖਬਰ ਪਹੁੰਚਦੀ ਹੈ ਤਾਂ ਉਸ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ। ਫਾਇਰ ਬ੍ਰਿਗੇਡ ਦੇ ਵੱਲੋਂ ਕੜੀ ਮੁਸ਼ੱਕਤ ਦੇ ਨਾਲ ਉਸ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਉਸ ਦੀ ਤੂੜੀ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ, ਜਿਸ ਦੇ ਕਾਰਨ ਉਸ ਨੂੰ ਕਾਫੀ ਨੁਕਸਾਨ ਪਹੁੰਚਿਆ। ਦੱਸਦੇ ਕਿ ਇਹ ਘਟਨਾ ਗੁਰਦਾਸਪੁਰ ਦੇ ਪਿੰਡ ਸਰਾਹੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕਿਸਾਨ ਦੇ ਵੱਲੋਂ 110 ਟਰਾਲੀਆਂ ਤੂੜੀ ਮੁੱਲ ਲਈ ਹੋਈ ਸੀ ਤੇ ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੇ ਖੇਤਾਂ ਦੇ ਵਿੱਚ ਰੱਖੀ ਸੀ ਤੇ ਨਾਲ ਦੇ ਪਾਸੇ ਹੀ ਇੱਕ ਕਿਸਾਨ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਕਣਕ ਦੀ ਨਾੜ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਉਸ ਦੇ ਵੱਲੋਂ ਅੱਗ ਲਗਾਈ ਗਈ, ਵੇਖਦੇ ਹੀ ਵੇਖਦੇ ਉਹ ਅੱਗ ਜਿਹੜੀ ਹੈ ਤੂੜੀ ਤੱਕ ਵੀ ਪਹੁੰਚ ਬਣਾਉਂਦੀ ਹੈ। ਤੂੜੀ ਨੂੰ ਅੱਗ ਲੱਗਣ ਦੇ ਕਾਰਨ ਭਿਆਨਕ ਲਪਟਾਂ ਉਸ ਦੇ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਦੇ ਨਾਲ ਉਸ ਕਿਸਾਨ ਨੂੰ ਕਾਫੀ ਨੁਕਸਾਨ ਪਹੁੰਚਿਆ ਤੇ ਇਸ ਦੇ ਚੱਲਦੇ ਉਸ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪਿੰਡ ਵਾਸੀ ਵੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਅੱਗ ਦੇ ਉੱਪਰ ਕਾਬੂ ਪਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ। ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਪਰ ਜਦ ਤੱਕ ਉਸ ਅੱਗ ਦੇ ਉੱਪਰ ਕਾਬੂ ਪਾਇਆ ਤਦ ਤੱਕ ਉਸ ਕਿਸਾਨ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕਿਸਾਨ ਕੀ ਜਾਣਕਾਰੀ ਦੇ ਰਹੇ ਨੇ।
ਸਾਡੇ ਵੀਰ ਜੀ ਮਾਤਰ ਕਿਸਾਨ ਨੇ, ਇਹਨਾਂ ਨੇ ਤੂੜੀ ਦੀ 100 ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ 2 ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ। ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲੋਂ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਉਹ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ।
ਤੇ ਕੀ ਮੰਗ ਕਰਨਾ ਚਾਹੁੰਦੇ ਹੋ?
ਫਾਇਰ ਬ੍ਰਿਗੇਡ ਵੀ ਆਈ ਆ ਮੌਕੇ ਤੇ ਹੀ।
ਹਾਂਜੀ। ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।